ਉਹ ਕਹਿੰਦੇ ਇੱਕ ਪਾਸੇ ਅਮਰੀਕਾ ਦੇ ਵਿੱਚ ਪ੍ਰਧਾਨ ਮੰਤਰੀ ਦਾ ਦੌਰਾ ਚੱਲ ਰਿਹਾ, ਦੂਜੇ ਪਾਸੇ ਜਹਾਜ਼ ਭਰ ਭਰ ਕੇ ਬੇੜੀਆਂ ਲਗਾ ਕੇ ਜਿਹੜਾ ਵਾ ਪੰਜਾਬੀ ਭੇਜੇ ਜਾ ਰਹੇ ਆ।
ਉਹ ਯਾਰ ਇਸ ਗੱਲ ਨੂੰ ਪੰਜਾਬੀ ਨਹੀਂ, ਸਾਰੇ ਹੀ ਦੇਸ਼ ਵਾਸੀ ਨੇ ਉਹਦੇ ਵਿੱਚ। ਦੇਖੋ, ਇਹ ਤਾਂ ਉਹਨਾਂ ਦਾ ਦੇਸ਼, ਆਪਾਂ ਇਹ 'ਚ ਕੀ ਕਹਿ ਸਕਦੇ ਹਾਂ? ਇਹਦੇ ਵਿੱਚ ਤਾਂ ਕੋਈ ਮਤਲਬ ਗੱਲ ਕਰਨ ਵਾਲੀ ਉਹ ਗੱਲ ਹੈ ਨਹੀਂ ਗੀ। ਤੁਸੀਂ ਭਾਈ ਉਰੇ ਜੇ ਕਿਸੇ ਨੂੰ ਨੌਕਰੀਆਂ ਦਿਓ, ਤੁਸੀਂ ਉਰੇ ਨੂੰ ਰੋਜ਼ਗਾਰ ਦਿਓ, ਕੰਮ ਖਿਲਾਓ, ਜਿਹੜਾ ਤੁਸੀਂ ਗੱਲ ਕਹੀਆਂ ਸੀ, ਤੇ ਕਾਹਨੂੰ ਵਿਚਾਰੇ ਉਹ ਬਾਹਰ ਜਾਣ? ਕਾਹਨੂੰ ਸੱਪਾਂ ਦੇ ਸਿਰੀਆਂ ਨੂੰ ਮਿੱਧ ਕੇ ਉਹ ਜਾ ਕੇ ਉੱਥੇ ਉਹਨਾਂ ਨੂੰ ਸ਼ੌਕ ਆ ਕੋਈ ਪਾਣੀ ਚੋਂ ਲੰਘਣ ਦਾ, ਕਰੰਟਾਂ ਚੋਂ, ਬਿਜਲੀਆਂ ਚੋਂ, ਜਾਨਵਰਾਂ ਚੋਂ, ਜੰਗਲਾਂ ਚੋਂ? bhagwant mann ਕਿਉਂਕਿ ਕਿਸੇ ਨੂੰ ਕੋਈ ਨੌਕਰੀ ਨਹੀਂ ਦੇ ਸਕਿਆ, ਕਿਸੇ ਨੂੰ ਕੋਈ ਰੋਜ਼ਗਾਰ ਨਹੀਂ ਦੇ ਸਕਿਆ, ਇਸ ਕਰਕੇ ਉਹ ਲੋਕ ਜਾ ਰਹੇ ਆ। ਸ਼ਰਮ ਤਾਂ ਇਸ ਗੱਲ ਦੀ ਆਉਣੀ ਚਾਹੀਦੀ ਹੈ ਸਰਕਾਰ ਨੂੰ। ਅੱਜ ਇੱਥੇ ਵੀ ਮੈਂ ਤੁਹਾਨੂੰ ਹਾਂ
ਲੁਧਿਆਣਾ ਵੈਸਟ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਜਿਹੜੀਆਂ ਸਰਗਰਮੀਆਂ ਤੇਜ਼ ਹੋ ਚੁੱਕੀਆਂ, ਬੀਜੇਪੀ ਦੀ ਕੀ ਰਣਨੀਤੀ ਰਹੇਗੀ?
ਨਹੀਂ, ਹਜੇ ਤਾਂ ਟਾਈਮ ਹੈਗਾ ਦੇਖੋ ਇਲੈਕਸ਼ਨ ਆਉਣ ਨੂੰ।
ਮਈ ਦੇ ਵਿੱਚ ਕਿਹਾ ਜਾ ਰਿਹਾ ਕਿ ਮਈ ਦੇ ਵਿੱਚ ਹੋਏਗਾ, ਉਸ ਤੋਂ ਪਹਿਲਾਂ ਵੀ ਹੋ ਸਕਦਾ।
ਨਹੀਂ, ਜਦੋਂ ਵੀ ਹੋਏ, ਸਾਡੀ ਬਹੁਤ ਵਧੀਆ ਪਰਫਾਰਮੈਂਸ ਪਾਰਲੀਮੈਂਟ ਦੀ ਇਲੈਕਸ਼ਨ 'ਚ ਇੱਥੇ ਹੋਈ ਸੀ, ਪਰ ਇਹ 'ਚ ਕੋਈ ਸ਼ੱਕ ਨਹੀਂ ਹਜੇ ਇਲੈਕਸ਼ਨ ਦਾ ਟਾਈਮ ਨਹੀਂ ਆਇਆ। ਜਦੋਂ ਆਏਗਾ ਵਧੀਆ ਤੋਂ ਵਧੀਆ ਅਸੀਂ ਕੈਂਡੀਡੇਟ ਦੇਵਾਂਗੇ। ਪਰ ਉਰੇ ਤੁਸੀਂ ਇੱਕ ਸਵਾਲ ਹੋਰ ਵੀ ਪੁੱਛ ਲਿਓ, ਲੁਧਿਆਣੇ ਦੀ ਜੇ ਗੱਲ ਕੀਤੀ ਆਮ ਆਦਮੀ ਪਾਰਟੀ ਵਾਲਿਆਂ ਨੂੰ ਵੀ ਕੀ ਆਮ ਆਦਮੀ ਪਾਰਟੀ ਸਰਕਾਰ ਫੇਲ ਹੋ ਚੁੱਕੀ ਆ? ਕੱਲੇ ਸੀਚੇਵਾਲ ਬਾਬਾ ਤਾਂ ਠੀਕ ਕਰ ਰਹੇ ਆ, ਉਹ ਤਾਂ ਰੋਜ਼ ਦਿਖਦੇ ਆ। ਜਿਹੜਾ ਐਡਾ ਮੁਲਾਜ਼ਮ 650 ਕਰੋੜ ਰੁਪਈਆ ਆਇਆ ਹੋਇਆ, ਉਹ ਕਿੱਥੇ ਢਕਾਰ ਗਏ, ਉਹ ਕਿੱਥੇ ਖਾ ਗਏ ਇਹ ਸਾਰਾ? ਇਹਨਾਂ ਦਾ ਕਾਰਪੋਰੇਸ਼ਨ ਦਾ ਕਮਿਸ਼ਨਰ, ਇਹਨਾਂ ਦਾ ਮੰਤਰੀ ਸੀਚੇਵਾਲ ਸਾਹਿਬ ਕਰ ਸਕਦੇ ਆ, ਤੇ ਇਹ ਕੀ ਕਰ ਰਹੇ ਆ? ਇਹ ਕੀ ਧੱਕੇ ਖਾ ਰਹੇ ਆ? ਮੈਨੂੰ ਇਹ ਤਾਂ ਦੱਸਣ। ਹਰ ਰੋਜ਼ ਉਰੇ ਡੌਗ ਬਾਈਟਸ ਹੋ ਰਹੀਆਂ, ਹਰ ਜਗ੍ਹਾ ਜਿਹੜਾ ਜਾਨਵਰ ਨੇ ਕੱਟੇ ਤੋਂ ਬਗੈਰ ਪਤਾ ਨਹੀਂ ਕਿਸ ਤਰੀਕੇ ਨਾਲ ਉਹ ਵਿਕ ਰਹੇ ਆ, ਕੁਛ ਨਹੀਂ ਹੋ ਰਿਹਾ। ਮੈਂ ਕਹਿੰਦਾ ਜਿੰਨੀ ਲੁੱਟ ਮੱਚੀ ਆ ਉਰੇ ਉਹ ਕਦੇ ਦੇਖੀ ਨਹੀਂ ਸੀ। ਪਰ ਕਲੈਰਿਟੀ ਪਹਿਲਾਂ ਇਹ ਲਓ ਵੀ ਕਾਰਪੋਰੇਸ਼ਨ ਤੇ ਅਰਬਨ ਡਿਵੈਲਪਮੈਂਟ ਮਿਨਿਸਟਰੀ ਆ ਜਿਹੜੀ, ਉਹ ਖਤਮ ਹੋ ਚੁੱਕੀ ਆ। ਕੀ ਹੁਣ ਬਾਬਾ ਸੀਚੇਵਾਲ ਹੀ ਰਹਿ ਗਏ? ਤੇ ਦੂਜੀ ਗੱਲ, ਜਿਹੜਾ ਐਮਐਲਏ ਸਾਹਿਬਾਨ ਨੇ ਇਸ ਇਲਾਕੇ ਦੇ, ਆਹ ਤੁਸੀਂ ਦੇਖ ਲਓ ਇਹਨਾਂ ਦੇ ਦੋਸਤ ਕੈਸੇ ਆ, ਇਹ ਦੂਜਿਆਂ ਤੇ ਪਰਚੇ ਦੀਆਂ ਗੱਲਾਂ ਕਰਦੇ ਆ। ਆ ਦੇਖਿਆ ਕੀ ਆਪਣੀ ਵਾਈਫ ਨੂੰ, ਇਹ ਆਮ ਆਦਮੀ ਦੇ ਲੀਡਰ ਨੇ ਜਿਹੜੇ, ਇਹ ਸਾਨੂੰ ਤਾਂ ਧੱਕੇ ਨਾਲ ਫੜਦੇ ਆ, ਪਰ ਜਿਹੜੇ ਆਮ ਆਦਮੀ ਦੇ ਲੀਡਰ ਨੇ ਕਿਸ ਬੇਰਹਿਮੀ ਨਾਲ ਉਹਨੇ ਆਪਣੀ ਵਾਈਫ ਨੂੰ, ਘਰ ਵਾਲੀ ਨੂੰ ਮਾਰਿਆ। ਇਹ ਆਮ ਆਦਮੀ ਦਾ ਚਿਹਰਾ ਅਸਲੀ। ਤੇ ਹੋਰ ਮੈਂ ਕਹਿ ਦੇਣਾ ਚਾਹੁੰਦਾ, ਉਰੇ ਕਿਸੇ ਐਮਐਲਏ ਦੀ ਗੱਲ ਨਹੀਂ, ਆਮ ਆਦਮੀ ਦੀ ਕਿਸੇ ਮੰਤਰੀ ਦੀ ਗੱਲ ਨਹੀਂ, ਉਰੇ ਟੋਟਲ ਦਿੱਲੀ ਵਾਲਿਆਂ ਨੇ ਸਾਂਭ ਲਿਆ। ਹਰ ਮਹਿਕਮਾ ਸਿਸੋਦੀਆ ਨੇ ਇੱਕ ਮਹਿਕਮਾ ਵੰਡ ਲਿਆ। ਮੈਨੂੰ ਦੱਸੋ ਉਹ ਕਿਹੜੀ ਹੈਸੀਅਤ ਨਾਲ ਜੀਰਕਪੁਰ ਤੋਂ ਸ਼ੁਰੂ ਹੋਇਆ, ਗੁਰਦਾਸਪੁਰ ਤੱਕ ਫਿਰ ਰਿਹਾ। ਇਸੇ ਤਰੀਕੇ ਨਾਲ PWD, ਇਸੇ ਤਰੀਕੇ ਨਾਲ ਇੰਪਰੂਵਮੈਂਟ ਟਰਸਟ, ਇਸੇ ਤਰੀਕੇ ਨਾਲ ਪੰਚਾਇਤੀ, ਸਭ ਮਹਿਕਮੇ ਦਿੱਲੀ ਵਾਲਿਆਂ ਨੇ ਵੰਡ ਲਏ ਆ। ਇਹਨਾਂ ਦੇ ਪੱਲੇ ਇਸ ਵੇਲੇ ਕੁਛ ਨਹੀਂ। ਚੀਫ ਮਿਨਿਸਟਰੀ ਆ ਜਿਹੜੀ ਉਹ 100% ਆ ਜਿਹੜੀ ਦਿੱਲੀ ਚਲਾ ਰਹੀ ਆ। ਤੇ ਕੱਲ੍ਹ ਇੱਕ ਮਜ਼ਾਕ ਦੀ ਗੱਲ ਹੋਰ ਹੋਈ, ਚੀਫ ਮਿਨਿਸਟਰ ਪੰਜਾਬ ਦਾ ਕਿਹਨੇ ਰਹਿਣਾ ਜਾਂ ਨਹੀਂ ਰਹਿਣਾ, ਉਹ ਪਾਰਟੀ ਦਾ ਕਨਵੀਨਰ ਜਾਂ ਪ੍ਰਧਾਨ ਦੱਸੂਗਾ ਨਾ। ਉਹ ਕੌਣ ਆ? ਕਨਵੀਨਰ ਕੌਣ ਆ?
ਅਰਵਿੰਦ
ਕੇਜਰੀਵਾਲ। ਇਹ ਨਵੀਂ ਗੱਲ ਹੋ ਗਈ, ਭਗਵੰਤ ਮਾਨ ਆਪ ਨੂੰ ਆਪ ਹੀ ਵੀ ਤੂੰ ਤਾਂ ਉਹਨੇ ਲਾਹੁਣਾ ਤੈਨੂੰ। ਇਹ ਪਹਿਲੀ ਵਾਰ ਹਾਸੇ ਦੀ ਗੱਲ ਹੋ ਗਈ, ਭਗਵੰਤ ਮਾਨ ਆਪ ਹੀ ਕਹੀ ਜਾਂਦਾ ਮੈਂ ਸੀਐਮ ਰਹੂੰਗਾ।
ਉਹ ਕਹਿੰਦੇ ਪਹਿਲਾਂ ਤੋਂ ਵੀ ਕਾਫੀ ਚਰਚਾ ਚੱਲਦੀ ਰਹੀ ਹੈ ਇਹ।
ਨਹੀਂ, ਮੈਂ ਮੰਨ ਗਿਆ, ਉਹ ਚਰਚਾ ਚਾਹੇ ਗਲਤ ਹੋਵੇ ਸਹੀ, ਉਹ ਨਹੀਂ। ਢੱਲ ਸਾਹਿਬ, ਗੱਲ ਇਹ ਆ ਵੀ ਜਿਹੜਾ ਪਾਰਟੀ ਦਾ ਕਨਵੀਨਰ ਆ ਉਹ ਫੈਸਲਾ ਕਰੂਗਾ ਨਾ ਭਗਵੰਤ ਮਾਨ ਸੀਐਮ ਰਹੂ ਜਾਂ ਨਹੀਂ, ਕਿ ਭਗਵੰਤ ਮਾਨ ਫੈਸਲਾ ਕਰਨ ਵਾਲਾ ਹੈ ਵੀ ਮੈਂ ਸੀਐਮ ਰਹੂੰ? ਆਪਣੇ ਆਪ ਨੂੰ ਆਪ ਹੀ ਕਹੀ ਜਾਂਦਾ ਮੈਂ ਸੀਐਮ ਰਹੂੰਗਾ, ਕੇਜਰੀਵਾਲ ਨਹੀਂ ਬਣੂਗਾ।
ਨਹੀਂ, ਤੁਸੀਂ 650 ਕਰੋੜ ਦੀ ਗੱਲ ਕੀਤੀ, ਤੁਹਾਨੂੰ ਲੱਗਦਾ ਸੈਂਟਰ ਦੇ ਵਿੱਚ ਫੰਡ ਲੱਗੇ, ਕੋਈ ਇਨਕੁਆਇਰੀ ਕਰਵਾਓਗੇ ਤੁਸੀਂ ਸੀਬੀਆਈ ਜਾਂ ਕਿਸੇ ਹੋਰ ਏਜੰਸੀ ਦੀ, ਜਿਹੜੇ ਪੈਸੇ ਜਿਹੜੇ ਤੁਸੀਂ ਕਹਿੰਦੇ ਗਬਨ ਹੋਏ ਬੁੱਢੇ ਨਾਲੇ ਦੇ?
ਦੇਖੋ, ਮੈਂ ਇਹ ਪਹਿਲਾਂ ਵੀ ਗੱਲ ਬੜੀ ਕਲੀਅਰ ਕੀਤੀ ਸੀ ਵੀ ਇਨਕੁਆਇਰੀਆਂ ਜਿਹੜੀਆਂ ਉਹ ਹੋਣਗੀਆਂ, ਪਰ ਦੁੱਖ ਦੀ ਗੱਲ ਇਹ ਆ ਵੀ ਇਨਕੁਆਇਰੀ ਕਰਕੇ ਕਰਾਂਗੇ ਕੀ? ਉਹ ਸਾਡੇ ਪੈਸਾ ਜਿਹੜਾ, ਜੇ ਹੁਣ ਇਹ ਗਲਤ ਗੱਲ ਹੋਊ ਮੇਰੀ, ਜੇ ਖਾਧਾ ਵੀ ਪੈਸਾ ਹੈ ਤਾਂ ਉਹ ਪੰਜਾਬ ਦੇ ਲੋਕਾਂ ਦੇ ਠੇਕੇਦਾਰਾਂ ਨੇ ਖਾਧਾ, ਜੇ ਪੰਜਾਬ ਦੇ ਅਫਸਰਾਂ ਨੇ ਖਾਧਾ ਤਾਂ ਕਰੀਏ ਕੀ? ਇਹ ਆਪ ਇਨਕੁਆਇਰੀ ਕਰ ਲੈਣ। ਇਹ ਕਿਉਂ ਨਹੀਂ ਕਰਦੇ ਵੀ ਉਹ ਸੀਚੇਵਾਲ ਸਾਹਿਬ 6 ਲੱਖ 'ਚ ਕੰਮ ਕਰੀ ਜਾਂਦੇ ਆ, ਇਹ 650 ਕਰੋੜ ਰੁਪਈਆ ਕਿੱਧਰ ਗਿਆ? ਜੇ ਉਹ ਪਾਣੀ ਠੀਕ ਕਰ ਰਹੇ ਆ ਕਿਤੇ 6 ਲੱਖ 7 ਲੱਖ ਲਾ ਕੇ, ਤੇ ਫਿਰ 650 ਕਰੋੜ ਦਾ ਪ੍ਰੋਜੈਕਟ ਤੇ ਸਮਾਰਟ ਸਿਟੀ 'ਚੋਂ ਅਲੱਗ ਜਿਹੜਾ 250 ਕਰੋੜ ਲੱਗ ਗਿਆ ਹੋਇਆ, 14 ਕਰੋੜ ਲੱਗ ਗਿਆ ਹੋਇਆ, ਉਹ ਪੈਸਾ ਤਾਂ ਪੁੱਛੋ ਵੀ ਕਿੱਥੇ ਗਿਆ। ਜਾਂ ਤਾਂ ਇਹ ਕਹਿ ਦੇਣ ਵੀ ਉਹ ਸਾਰਾ ਪੈਸਾ ਭਾਈ ਰੁੜ ਗਿਆ ਪਾਣੀ 'ਚ, ਫਿਰ ਤਾਂ ਅਸੀਂ ਉਹਦੀ ਅਗਲੀ ਗੱਲ ਕਰਾਂਗੇ। ਪਰ ਹੁਣ ਉਹ ਸਾਰਾ ਕੁਝ ਫੇਲ ਹੋ ਗਿਆ ਤੇ ਬਾਬਾ ਸੀਚੇਵਾਲ 7 ਲੱਖ ਰੁਪਈਆ ਲਾ ਕੇ ਜੇ ਇਹਨੂੰ ਬਚਾ ਰਹੇ ਆ, ਤੇ ਫਿਰ ਇਹ ਜਿਹੜੇ ਅਫਸਰਾਂ ਨੇ ਜਿਹੜੇ ਪ੍ਰੋਜੈਕਟ ਬਣਾਏ ਸੀ ਉਹ ਕਿਸ ਹਵਾ 'ਚ ਬਣਾਏ ਸੀ? ਇਹ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ ਪੁੱਛੋ ਤਾਂ ਸਹੀ ਨਾ ਵੀ ਤੁਸੀਂ ਕੀ ਖੇਤ ਦੀ ਮੂਲੀ ਹੋ ਉਰੇ।
ਹੁਣ ਤੁਸੀਂ ਦੁਬਾਰਾ ਫਿਰ ਮਿਲਣ ਦੀ ਕੋਸ਼ਿਸ਼ ਕਰੋਗੇ ਸੀਐਮ ਨੂੰ? ਅੱਜ ਮਿਲਣ ਵਾਸਤੇ ਗਏ ਸੀਗੇ।
ਸੀਐਮ ਨੂੰ ਭਜਾ ਕੇ ਰੱਖੂੰਗਾ ਹਰ ਪਾਸਿਓਂ, ਆਪਣੇ ਨਾ ਵਰਕਰਾਂ ਦੀ ਕਿਸੇ ਦੀ ਪਿੱਠ ਲੱਗਣ ਦੂੰ। ਮੇਰੇ ਨਾਲ ਮੈਨੂੰ ਕੌਣ, ਮੇਰੇ ਨਾਲ ਕੌਣ, ਬੀਜੇਪੀ ਨਾਲ ਕੌਣ ਚੱਲੂਗਾ ਜੇ ਅਸੀਂ ਉਹਨਾਂ ਨਾਲ ਨਹੀਂ ਖੜਾਂਗੇ? ਪਰ BJP party, Aam Aadmi party ਦੀ ਸਰਕਾਰ ਤੇ ਮੁੱਖ ਮੰਤਰੀ ਨੂੰ ਵੱਟੋ ਵੱਟ ਪਾ ਕੇ ਰੱਖੂਗੀ, ਇਹ ਮੈਂ ਤੁਹਾਨੂੰ ਗੱਲ ਦੱਸਦੀ।
ਇੱਕ ਮਮਤਾ ਬਨਰਜੀ ਦਾ ਬਿਆਨ ਹੈ, ਕਹਿੰਦੀ ਮਹਾਕੁੰਭ ਨਹੀਂ ਸੀ ਮ੍ਰਿਤੂ ਕੁੰਭ ਸੀ, ਕਹਿੰਦੇ ਉਹ, ਤੁਹਾਨੂੰ ਕੀ ਲੱਗਦਾ ਹੈ?
ਮਮਤਾ ਨੂੰ ਤਾਂ ਮਮਤਾ ਦੀ ਗੱਲ ਕਰਨੀ ਚਾਹੀਦੀ ਹੈ, ਕਿਉਂ ਇਹੋ ਜਿਹੀਆਂ ਜ਼ਹਿਰ ਦੀਆਂ ਗੱਲਾਂ ਕਰਦੀ ਹੈ?
ਦਿੱਲੀ ਦੇ ਮੁੱਖ ਮੰਤਰੀ ਤੁਹਾਨੂੰ ਕੀ ਲੱਗਦਾ ਹੈਗਾ, ਤਿਆਰੀਆਂ ਚੱਲ ਰਹੀਆਂ ਨੇ, ਕਿਹੋ ਜਿਹਾ ਚਿਹਰਾ?
ਬੀਜੇਪੀ ਦਾ ਬਣੇਗਾ।